ਹਨ ਪੁੱਤੇ ਕਿਵੇਂ ਆਈ ਜਾਂਦੇ ਨੇਗੇ, ਇਹਨਾਂ ਨੇ ਬਾਹਰ ਵੀ ਨਹੀਂ ਖੜਕਾਇਆ। ਐਡੇ ਬੇਸ਼ਰਮ ਨੇਗੇ, ਸ਼ਰਮ ਲਾਈ ਰੱਖੀ ਆ। ਪਹਿਲਾਂ ਕੁੜੀਆਂ ਨੂੰ ਤਾਂ ਬਾਹਰ ਲਾ ਦਾਂ, ਫੇਰ ਕਰੂੰ ਇਹਨਾਂ ਨਾਲ ਤਾਂ ਗੱਲ। ਤੁਸੀਂ ਗਾਹਾਂ ਆ ਜਾਓ ਕਰਾਂ, ਤੁਹਾਡੇ ਨਾਲ ਮੈਂ ਆਇਆ ਨਾਲ ਗੱਲ ਕਰਦੀ ਆ। ਮੂੰਹ ਚੱਕ ਕੇ ਆ ਜਾਂਦੇ ਹੋ। ਹੈਂ ਬੇ ਲਾਡੀ, ਜਮੀ ਸ਼ਰਮ ਲਾ ਰੱਖੀ ਹੈਗੀ, ਬਾਰ ਬੂਰ ਤਾਂ ਖੜਕਾ ਦਿੰਦੇ।
ਕਾਹਦੀ ਸ਼ਰਮ ਚਾਚੀ? ਬਾਹਰ ਖੜਕਾਉਣ ਨੂੰ ਕਿਹੜਾ ਬਗਾਨੇ ਘਰੇ ਆਏ ਆ?
ਮੈਂ ਤੁਹਾਨੂੰ ਪਤਾ ਮੈਂ ਬੰਦੇ ਨੂੰ ਅੰਦਰ ਨਹੀਂ ਵੜਨ ਦੀ, ਬੇਸ਼ੱਕ ਤੁਸੀਂ ਆਪਦੇ ਹੋ, ਚੰਗਾ ਭਲਾ ਪਤਾ ਤੈਨੂੰ।
ਪਤਾ ਤਾਂ ਹੈਗਾ ਚਾਚੀ, ਫਿਰ ਅਸੀਂ ਕਿਹੜਾ ਬਗਾਨੇ ਘਰੇ ਆਏ ਆ? ਅਸੀਂ ਤਾਂ ਮੈਂ ਬਾਈ ਨੂੰ ਕਹਿ ਕੇ ਲਿਆਵਾਂ, ਹੁਣ ਆਪਾਂ ਬਾਹਰ ਨਹੀਂ ਖੜਕਾਉਂਦੇ, ਸਿੱਧੇ ਅੰਦਰ ਜਾਵਾਂਗੇ।
ਬੇ ਮੈਂ ਕੁੜੀਆਂ ਦੇ ਮੱਥੇ ਨਹੀਂ ਲਾਉਣਾ ਬੰਦੇ ਨੂੰ, ਤੂੰ ਸਮਝ ਲਿਆ ਕਰ ਗੱਲ, ਕਿਉਂ ਤੂੰ ਬਾਰ-ਬਾਰ ਪਰਾਉਣੇ ਨੂੰ ਕਹਿਣਾਗਾ?
ਨਾ ਕਿਉਂ ਨਹੀਂ ਲਾਉਣਾ ਚਾਚੀ ਮੱਥੇ ਭਲਾ ਬੰਦੇ ਨੂੰ ਹੈ?
ਪੁੱਤ ਇਹ ਗੱਲ ਦਾ ਤੈਨੂੰ ਨਹੀਂ ਪਤਾ, ਇਹ ਮੈਨੂੰ ਹੀ ਪਤਾ,
ਫਿਰ ਚਾਚੀ ਉਹੀ ਗੱਲ ਤਾਂ ਅਸੀਂ ਪਤਾ ਕਰਨਾ ਆ ਨਾ, ਤਾਂ ਵਿਚਾਰੀਆਂ ਉਹ ਤਾਂ ਪੜ੍ਹਾਈਆਂ ਨਾ ਲਿਖਾਈਆਂ ਆ, ਦੇਖ ਤਾਂ ਲੈ ਉਹਨਾਂ ਦੀ ਹਾਲਤ ਕੀ ਹੋਈ ਪਈ ਹੈ। ਉਹਨਾਂ ਨੂੰ ਦੁਨੀਆਂਦਾਰੀ ਦਾ, ਸਮਾਜ ਦਾ ਕੁਝ ਪਤਾ ਵੀ ਕੀ ਅੱਜ ਕੱਲ੍ਹ ਚੱਲ ਰਿਹਾ ਹੈ?
ਸਾਰਾ ਪਤਾ ਇਹਨਾਂ ਨੂੰ ਲਾਡੀ ਹੋਰਾਂ ਨੂੰ ਵੀ ਮੈਂ ਕਿਉਂ ਨਹੀਂ ਮੱਥੇ ਲਾਉਂਦੀ। ਠੀਕ ਆ?
ਫਿਰ ਚਾਚੀ ਮੈਨੂੰ ਵੀ ਦੱਸ ਦੇ ਵੀ ਕਿਉਂ ਨਹੀਂ ਮੱਥੇ ਲਾਉਂਦੀ, ਪਤਾ ਤਾਂ ਲੱਗੇ ਨਾ ਬਿਜਲੀ ਗੱਲ ਹੈ ਕੀ। ਐ ਤਾੜ ਕੇ ਰੱਖ ਰੱਖੀ ਨੇ ਜਿਵੇਂ ਵਿਚਾਰੀਆਂ ਉਹਨਾਂ ਨੇ ਕੋਈ ਜੁਰਮ ਕਰਿਆ ਹੁੰਦਾ।
ਵਿਚਾਰੀਆਂ ਜਿਵੇਂ ਜੇਲ੍ਹ 'ਚ ਬਿਠਾ ਰੱਖੀਆਂ ਹੁੰਦੀਆਂ ਨੇ, ਉਹ ਹਾਲ ਹੈ ਉਹਨਾਂ ਨਾਲ।
ਕਿਉਂ ਘਰੇ ਰਹਿਣ ਵਾਸਤੇ ਜੇਲ੍ਹ ਹੈਗੀ?
ਚਾਚੀ, ਜੇਲ੍ਹ ਵਾਲੀ ਕੰਮ ਆ ਉਹਨਾਂ ਨਾਲ, ਬਾਹਰ ਦੀ ਦੁਨੀਆ ਤਾਂ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਹੈਗਾ।
ਲੈ ਚੰਗਾ ਸਿਉਣਾ ਪਾਇਆ ਮੇਰੀਆਂ ਧੀਆਂ ਦੇ, ਚੰਗੇ ਕੱਪੜੇ ਪਾਇਆ, ਚੰਗਾ ਖਾਂਦੀਆਂ ਨੇ ਗੀਆਂ।
ਘਰੇ ਬੈਠੀਆਂ ਤੇ ਸੋਨਾ ਪਾਉਣ ਦਾ ਕੀ ਫਾਇਦਾ ਹੈ ਫਿਰ, ਜਦੋਂ ਬਾਹਰ ਦੀ ਦੁਨੀਆ ਹੀ ਨਹੀਂ ਦਿਖਾਉਣੀ ਹੈਗੀ।
ਅੱਛਾ ਅੱਛਾ, ਲੋਕਾਂ ਦੇ ਪੱਲੇ ਪਾ ਦੋ, ਦੋ ਪੈਸਿਆਂ ਦੇ ਬੰਦੇ ਹੁੰਦੇ ਆ, ਦਾਗੜ ਦਾਗੜ ਕੁੱਟ ਕੇ ਛੱਡ ਦਿੰਦੇ ਆ, ਫੇਰ ਘਰੋਂ ਕੱਢ ਦਿੰਦੇ ਆ। ਜੀ ਕਰਦਾ ਐ ਨਹੀਂ ਪਤਾ ਵੀ ਆਪ ਹੀ ਭੱਜ ਜਾਣ।
ਐਵੇਂ ਕੋਈ ਨਹੀਂ ਕੱਢਦਾ ਹੁੰਦਾ ਹੈਗਾ ਚਾਚੀ।
ਹੋਰ ਹੁਣ
ਚਾਚੀ ਐਨੇ ਕਿੰਨੇ ਕੁ ਕਿੱਸੇ ਹੋ ਗਏ ਪਹਿਲਾਂ ਤੂੰ ਐਂ ਦੱਸ ਦੇ ਸਾਨੂੰ।
ਬੇ ਪੁੱਤ ਬਥੇਰੇ ਕੇਸ ਇਹੋ ਜੇ, ਤੈਨੂੰ ਕੀ ਪਤਾ ਕਿ ਤੂੰ ਨਿਆਣਾ ਹਜੇ।
ਉਹ ਚਾਚੀ ਕਿੰਨਾ ਚਿਰ ਰੱਖੀ ਬਿਠਾ ਕੇ ਇਹਨਾਂ ਨੂੰ ਘਰੇ?
ਚੱਲ ਦੂਰ ਨਾ ਜਾ, ਤੂੰ Lovepreet ਤੇ ਲਾ। ਤਿੰਨ ਸਾਲ ਹੋ ਗਏ ਵਿਆਹ ਨੂੰ, ਛੇ ਮਹੀਨਿਆਂ ਤੋਂ ਆਉਣ ਦਿੰਨੇ ਆ ਤੁਸੀਂ, ਉਹ ਵੀ ਆਪਦੀ ਮਨਮਰਜ਼ੀ ਨਾਲ। ਕੀ ਗੱਲ ਤੁਹਾਨੂੰ ਮੁੱਲ ਵੇਚੀ ਆ ਕੁੜੀ?
ਚਾਚੀ ਤੈਨੂੰ ਲੱਗਦਾ ਮੈਂ Lovepreet ਨੂੰ ਆਉਣ ਨਹੀਂ ਦਿੰਦਾ ਹੈਗਾ? ਉਹ ਮੈਂ ਤੈਨੂੰ ਕਦੇ ਊਂ ਨਹੀਂ ਰੋਕਦਾ ਹੈਗਾ ਵੀ ਜਦੋਂ ਤੇਰਾ ਚਿੱਤ ਕਰਦਾ ਉਦੋਂ ਤਾਂ ਉਹਦੇ ਪੇਕੇ ਘਰ ਜਾ।
ਵੇ ਦੇਖੂੰਗੀ ਕਿੰਨਾ ਕੁ ਚਿਰ ਰੱਖੇਗਾ, ਜਦੋਂ ਹੋਰ ਕੁੜੀ ਕੋਈ ਪਸੰਦ ਆ ਗਈ ਨਾ, ਉਦੋਂ ਦੋ ਮਾਰੇਗਾ ਧੌਣ ਚ।
ਚਾਚੀ ਮੈਂ ਤੈਥੋਂ ਹਰਾਣਾ ਕਿਤੇ ਤਾਂ ਤੈਨੂੰ ਇਹ ਗੱਲ ਮੈਨੂੰ ਕਹਿਣੀ ਚਾਹੀਦੀ ਆ ਵੀ ਭਈ ਸਾਡੀ ਧੀ ਭੈਣ ਨੂੰ ਤੂੰ ਆਪਦੇ ਘਰੇ ਖੁਸ਼ੀ-ਖੁਸ਼ੀ ਰੱਖੀ, ਤੂੰ ਕਿਤੇ ਮੈਨੂੰ ਬੱਤਾ ਹੋਰੀ ਸਿਖਾਈ ਜਾਨੀ ਐ।
ਮੈਂ ਨਹੀਂ ਕਹਿ ਸਕਦੀ।
ਮੈਂ ਉਹਦੇ ਨਾਲ ਲਾਵਾਂ ਲਈਆਂ ਨੇ, ਮੈਂ ਉਹਨੂੰ ਕਿਹੜਾ ਮੈਂ ਕੱਢ ਕੇ ਲੈ ਗਿਆ ਸੀਗਾ।
ਹਾਂ ਲਾਮਾ ਹੀ ਲੈਂਦੇ ਹੁੰਦੇ ਆ ਪਹਿਲਾਂ ਤਾਂ, ਪਿੱਛੋਂ ਹੋਰ ਹੋ ਜਾਂਦੇ ਨੇ। ਕੁਛ ਕਹਾਣੀ ਮੇਰੀ ਵੀ ਆਹੀ ਸੀ,
ਕੀ ਗੱਲ ਆ ਚਾਚੀ, ਅੱਖਾਂ 'ਚੋਂ ਪਾਣੀ ਕਿਵੇਂ ਆ ਗਿਆ ਤੇਰੇ?
ਅੱਖਾਂ 'ਚ ਪਾਣੀ ਆਇਆ ਆ ਗਿਆ। ਮੇਰੀਆਂ ਧੀਆਂ ਐਡੇ ਏਡੀਆਂ ਸੀ, ਜਦੋਂ ਇਹਨਾਂ ਦਾ ਪਿਓ ਛੱਡ ਕੇ ਕਿਸੇ ਹੋਰ ਜਨਾਨੀ ਨੂੰ ਲੈ ਕੇ ਭੱਜ ਗਿਆ ਸੀ। ਮੈਂ ਮਸਾਂ ਪਾਲੀਆਂ ਮੇਰੀਆਂ ਧੀਆਂ, ਤੇ ਹੁਣ ਤੂੰ ਹੀ ਦੱਸ ਮੈਂ ਮੇਰੇ ਧੀਆਂ ਦਾ ਕਿਵੇਂ ਕਰਦਾ ਜਦੋਂ ਮੈਨੂੰ ਨੀ ਸੁੱਖ ਮਿਲਿਆ।
ਚਾਚੀ, ਆਹ ਗੱਲ ਦਾ ਤਾਂ ਸਾਨੂੰ ਜਮੀ ਨਹੀਂ ਪਤਾ ਸੀਗਾ ਵੀ ਤੇਰੇ ਨਾਲ ਆਹ ਕੁਝ ਹੋਇਆ ਹੋਇਆ। ਪਰ ਮੈਨੂੰ ਇੱਕ ਗੱਲ ਦੱਸ ਨਾ, ਤੈਨੂੰ ਪੱਕਾ ਪਤਾ ਵੀ ਚਾਚੇ ਨੇ ਤੈਨੂੰ ਧੋਖਾ ਦਿੱਤਾ ਹੈ? ਹੋ ਸਕਦਾ ਚਾਚੀ ਵੀ ਚਾਚੇ ਨਾਲ ਕੋਈ ਮਾੜੀ ਦੁਰਘਟਨਾ ਹੋਈ ਹੋਵੇ ਹੈ, ਉਹਨੂੰ ਕਿਸੇ ਨੇ ਵੱਢ ਟੁੱਕ ਕੇ ਕਿਸੇ ਪਾਸੇ ਛੱਡਤਾ ਹੋਵੇ, ਤਾਂ ਨਾ ਘਰੇ ਆਇਆ ਹੋਵੇ ਉਹ।
ਹੂੰ, ਸਹੀ ਗੱਲ ਹੈ।
ਨਹੀਂ ਪੁੱਤ, ਮੈਨੂੰ ਪੱਕਾ ਯਕੀਨ ਹੈ, ਉਹ ਘਰੇ ਵੀ ਜਨਾਨੀਆਂ ਲੈ ਆਉਂਦਾ ਸੀ ਮੇਰੇ ਸਾਹਮਣੇ, ਮੈਂ ਫਿਰ ਵੀ ਸਹਿੰਦੀ ਰਹੀ। ਆਖਰ ਨੂੰ ਉਹਨੇ ਇੱਕ ਦਿਨ ਕਦਮ ਚੱਕ ਹੀ ਲਿਆ, ਉਹਨੂੰ ਲੈ ਕੇ ਭੱਜ ਗਿਆ। ਦੱਸ ਮੈਨੂੰ ਬੰਦਾ ਤੋਂ ਨਫ਼ਰਤ ਹੋਵੇ ਨਾ, ਮੈਂ ਕੀ ਕਰਾਉਣਾ ਹੈ ਜੇ ਬੰਦਿਆਂ ਤੋਂ? ਆਈ ਮੇਰੀਆਂ ਧੀਆਂ ਨਾਲ ਹੋ ਜਿਵੇਂ ਮੇਰੇ ਨਾਲ ਹੋਈ ਹੈ।
ਚਾ
ਚਾਚੀ, ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਤੂੰ ਇੰਨਾ ਨੈਗੇਟਿਵ ਕਿਉਂ ਸੋਚਦੀ ਹੈ ਫਿਰ?
ਅਸੀਂ ਮੰਨਦੇ ਚਾਚੀ ਤੇਰੇ ਨਾਲ ਮਾੜਾ ਹੋਇਆ, ਪਰ ਜਿਹੜੀ ਔਰਤ ਨੂੰ ਉਹ ਲੈ ਕੇ ਭੱਜਿਆ ਉਹ ਵੀ ਤਾਂ ਆਖਰ ਆਪਦੇ ਘਰੋਂ ਭੱਜੀ ਆ ਨਾ, ਉਹ ਵੀ ਤਾਂ ਇੱਕ ਪਾਸੋਂ ਮਾੜੀ ਆ ਨਾ। ਫਿਰ ਤੂੰ ਇਹ ਚੀਜ਼ ਕਿਵੇਂ ਸੋਚ ਲਈ ਵੀ ਹਰ ਟਾਈਮ ਬੰਦੇ ਮਾੜੇ ਹੁੰਦੇ ਨੇ, ਵੀ ਤੇਰੀਆਂ ਕੁੜੀਆਂ ਨਾਲ ਵੀ ਉਹੀ ਕੁਝ ਹੋਊਗਾ ਜੋ ਤੇਰੇ ਨਾਲ ਹੋਇਆ?
ਹਾਂ ਪੁੱਤ,
ਜੇ ਇੰਨਾ ਘਟੀਆ ਸੋਚਾਂਗੇ ਮਾਤਾ, ਫਿਰ ਤਾਂ ਉਹੀ ਹੋਊਗਾ ਨਾ।
ਹਾਂ ਪੁੱਤ, ਮੇਰੀ ਆਹ ਕਹਾਣੀ ਹੈ। ਹੁਣ ਤੁਸੀਂ ਦੇਖੋ ਵੀ ਮੈਂ ਸੱਚ ਬੋਲਦੀ ਹਾਂ ਜਾਂ ਮੈਂ ਝੂਠ ਬੋਲਦੀ ਹਾਂ। ਮੈਂ ਆਪਦੀ ਉਮਰ ਲੰਘਾ ਲਈ, ਮੈਂ ਆਪਦੀਆਂ ਧੀਆਂ ਪਾਲ ਲਈਆਂ, ਪਰ ਬੰਦੇ ਦੀ ਹਿੰਮਤ ਨਹੀਂ ਮੇਰੇ ਬਾਰ ਅੱਗੇ ਵੀ ਆ ਕੇ ਖੜ ਜੇ। ਇੱਕ ਤੁਸੀਂ ਹੋ ਪੁੱਤ ਜਿਹੜੇ ਅੰਦਰ ਆ ਗਏ।
ਚਾਚੀ ਤੇਰੇ ਆਪਣੇ ਅਸੀਂ ਤਾਂ ਕਰਕੇ ਅਸੀਂ ਅੰਦਰ ਆ ਗਏ, ਨਹੀਂ ਅਸੀਂ ਹੋਰ ਦੇ ਘਰ ਨਾ ਵੜ ਗਏ। ਸਾਨੂੰ ਤੇਰੀ ਫਿਕਰ ਹੈ, ਸਾਨੂੰ ਨਾ ਕੁੜੀਆਂ ਦੀ ਫਿਕਰ ਹੈ ਵੀ ਕਿੰਨਾ ਕੁ ਚਿਰ ਤੂੰ ਉਹਨਾਂ ਘਰੇ ਕੈਦ ਬਣਾ ਕੇ ਰੱਖੇਂਗੇ ਉਹਨਾਂ ਨੂੰ।
ਹਾਂ
ਹੁਣ ਤੂੰ ਆਪ ਸੁਣ, ਦੇਖ ਰਿਸ਼ਤਾ ਤਾਂ ਉਹਨਾਂ ਨੂੰ ਮੈਂ ਕਰਾ ਦੂੰਗਾ, ਤੂੰ ਜਿਹੜੀ ਆ ਚਿੰਤਾ ਕਰਦੀ ਹੈ ਨਾ ਵੀ ਬੰਦੇ ਮਗਰੋਂ ਕੁੜੀਆਂ ਲੈ ਲੈ ਭੱਜ ਜਾਂਦੇ ਨੇ, ਵੀ ਮੇਰੀ ਧੀਆਂ ਦਾ ਕੀ ਬਣੂਗਾ, ਉਹ ਚੀਜ਼ ਦੀ ਗਾਰੰਟੀ ਚਾਚੀ ਮੈਂ ਲੈਣਾ।
ਹਾਂ,
ਪਰ ਜਿਹੜੀ ਉਹਨਾਂ ਤਾਂ ਕੈਦ ਕਰ ਰੱਖਿਆ, ਉਹਨਾਂ ਚੋਂ ਆਜ਼ਾਦ ਕਰ ਉਹਨਾਂ ਨੂੰ।
ਜਦੋਂ ਮੇਰਾ ਰਿਸ਼ਤਾ ਹੋਇਆ ਸੀ ਨਾ ਪੁੱਤ, ਉਦੋਂ ਵੀ ਵਿਚੋਲੇ ਨੇ ਗਰੰਟੀ ਲੈਤੀ ਸੀ ਵੀ ਇਹ ਇਹੋ ਜਿਹਾ ਹੈ ਨਹੀਂ, ਗਿੱਲੇ ਗੋਹੇ ਤੋਂ ਪੈਰ ਵੀ ਨਹੀਂ ਧਰਦਾ। ਪਰ ਪੁੱਤ ਉਹ ਤਾਂ ਸਾਰਾ ਫੋਸ ਹੀ ਮੱਧ ਗਿਆ, ਇਹ ਜਿਹਾ ਇਨਸਾਨ ਨਿਕਲਿਆ।
ਫਿਰ ਚਾਚੀ, ਭਰੋਸਾ ਤਾਂ ਦੇਖ ਕਰਨਾ ਪਊਗਾ, ਹੁਣ ਸਾਰੀ ਉਮਰ ਇਹਨਾਂ ਨੂੰ ਘਰੇ ਵੀ ਨਹੀਂ ਬਿਠਾ ਕੇ ਰੱਖਿਆ ਜਾ ਸਕਦਾ।
ਕੋਈ ਨਾ ਪੁੱਤ, ਸੋਚਾਂਗੇ,
ਸੋਚੀ ਚਾਚੀ ਇਸ ਗੱਲ ਤੇ ਹਨਾ।
ਕੋਈ ਨਹੀਂ, ਸੋਚਾਂਗੇ ਪੁੱਤ।
ਧਿਆਨ ਦੇਈਂ ਜ਼ਰੂਰ।
ਹੁਣ ਜੇ ਤਾਂ ਕੋਈ ਮੁੰਡਾ ਹੋਵੇ ਚੱਲ ਤਾਂ ਤਾਂ ਆਪਾਂ ਗੱਡੀ ਚੱਲ ਵੀ ਜਾਂਦੀ ਹੁੰਦੀ ਆ, ਪਰ ਧੀਆਂ ਨੇ ਨਾ ਆਪਣੀਆਂ, ਐ ਨਹੀਂ ਆਪਾਂ ਘਰੇ ਬਿਠਾ ਕੇ ਰੱਖ ਸਕਦੇ।
ਠੀਕ ਹੈ ਪੁੱਤ। ਹਾਂ, ਕੋਈ ਨਾ ਪੁੱਤ, ਤੂੰ ਜਮਾਈ ਭਾਈ ਹੈ, ਸੋਚਾਂਗੇ। ਪਰ ਮੈਨੂੰ ਬੰਦਿਆਂ ਤੋਂ ਬਹੁਤ ਨਫ਼ਰਤ ਆ।
ਲੜੀ ਚੱਲੀਏ ਆਪਾਂ।
ਚੱਲ ਫਿਰ ਬਾਈ ਚੱਲ।
ਚਾਹ ਪੀ ਕੇ ਵਗ ਜਾ,
ਨਹੀਂ, ਕੋਈ ਨਾ ਚਾਚੀ।
ਨਾ ਨਾ ਚਾਚੀ ਬਸ।
ਹਾਏ ਰੱਬਾ, ਇਹ ਕੀ ਕੀਤਾ ਮੇਰੇ ਨਾਲ ਤੂੰ? ਮੈਂ ਧੀਆਂ ਬਾਰੇ ਵੀ ਉਵੇਂ ਸੋਚੀ ਜਾਂਦੀ ਆ, ਪਰ ਇਹਨਾਂ ਦੀ ਗੱਲ ਵੀ ਸੱਚੀ ਆ ਵੀ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਵਿੱਚ ਜਨਾਨੀਆਂ ਦਾ ਵੀ ਕਸੂਰ ਹੁੰਦਾ ਹੈ। ਹਾਂ, ਉਹ ਵੀ ਇੱਕ ਜਨਾਨੀ ਸੀ ਜਿਹੜੀ ਉਹਦੇ ਨਾਲ ਗਈ। ਇਹਨਾਂ ਦੀ ਗੱਲ ਵੀ ਠੀਕ ਹੈ। ਚਲ ਕੋਈ ਨਹੀਂ, ਇਸ ਗੱਲ ਤੇ ਸੋਚੂੰਗੀ ਵੀ ਅੱਗੇ ਕਰਨਾ ਕੀ ਹੈ।
ਮੰਮੀ, ਅਸੀਂ ਜਾਂਦੇ ਆ ਫਿਰ ਸ਼ਹਿਰ।
ਹਾਂ ਪੁੱਤ, ਜਾ ਆਓ ਫਿਰ। ਐਂ ਕਰੀ, ਲਾਡੀ ਕਿੱਥੇ ਆ?
ਹੂੰ ਲਾਡੀ ਨੇ ਫੋਨ ਕੀਤਾ, ਬੱਸ ਸਟੈਂਡ ਤੇ ਖੜੇ ਆ ਉਹ, ਸਾਡੀ ਵੇਟ ਕਰ ਰਿਹਾ, ਕਹਿੰਦਾ ਦੋਏ ਜਣੇ ਆ ਜਾਓ।
ਅੱਛਾ ਚੱਲ ਪੁੱਤ, ਫਿਰ ਐਂ ਕਰੀ, ਜਿਹੜਾ ਸੂਟ ਲੈਣਾ ਹੋਊਗਾ ਫਿਰ ਉਹ ਲਾਡੀ ਨੂੰ ਕਹਿ ਦੀ ਪੈਸੇ ਦੇ ਦੂਗਾ।
ਮੰਮੀ, ਤੂੰ ਵੀ ਆਪਣੇ ਪੱਲਿਓਂ ਦੋ ਚਾਰ ਪੈਸੇ ਦੇ ਦਿਆ ਕਰ ਆਪਦੀ ਧੀ ਨੂੰ, ਇੰਨੀ ਮਾੜੀ ਨੀਤ ਤੇਰੀ। ਲਾਡੀ ਕੋਲੇ ਕਿੱਥੋਂ ਆ ਗਏ ਵਿਚਾਰੇ ਕੋਲੇ?
ਉਹਦੇ ਖਾਤੇ 'ਚ ਪਏ ਨੇ, ਜਮ੍ਹਾਂ ਕਰਾਏ ਹੋਏ ਨੇ ਮੇਰੇ।
ਖਾਤੇ ਵਾਲੇ ਪੈਸੇ ਕਿਉਂ ਛੇੜਨੇ ਨੇ ਮੇਰੀ ਮਾਂ? ਆ ਜਿਹੜੇ ਪੇਟੀਆਂ 'ਚ ਡੇਗਦੀ ਆ ਨਾ ਨਾਨਕੇ ਵਾਲੇ ਪੈਸੇ, ਉਹ ਦੇ ਦੇ ਕੱਢ ਕੇ ਮੈਨੂੰ।
ਨਾ ਮੈਂ ਪੇਟੀ 'ਚ ਤਾਂ ਰੱਖਦੀ ਨਹੀਂ, ਉਹਦੇ ਖਾਤੇ 'ਚ ਨੇ ਜਮ੍ਹਾਂ, ਉਹਨੂੰ ਕਹਿ ਦੀ ਗੂਗਲ ਪੇ ਕਰ ਦੂਗਾ।
ਮੈਨੂੰ ਕਾਹਨੂੰ ਪਤਾ, ਮੈਂ ਵੀ ਤੇਰੀ ਧੀ ਆ, ਵੀ ਤੂੰ ਪੈਸੇ ਕਿੱਥੇ ਰੱਖਦੀ ਆ, ਕਿੱਥੇ ਨਹੀਂ ਰੱਖਦੀ। ਨਾਲੇ ਮੇਰੀ ਸੱਸ ਦਾ ਵੀ ਸੂਟ ਲੈਣਾ ਬਈ।
ਨਾ ਸੱਸ ਦਾ ਕਿਹੜੀ ਗੱਲੋਂ, ਤਿੰਨ ਸਾਲ ਤਾਂ ਹੋ ਗਏ, ਇੱਕ ਵਾਰ ਦਈਦਾ ਸੱਸ ਨੂੰ ਸੂਟ, ਹੁਣ ਤਾਂ ਤੈਨੂੰ ਇੱਕ ਬਹੁਤ ਆ ਦੇਣ ਨੂੰ।
ਤੂੰ ਮੈਨੂੰ ਕਹਿ ਰਹੀ ਹੈ ਕਿ ਸਾਰੇ ਪਿੰਡ ਨੂੰ ਕਹਿ ਰਹੀ ਹੈ? ਮੰਮੀ, ਸਾਰੇ ਪਿੰਡ ਨੂੰ ਸੁਣਾ ਦੇ ਵੀ ਮੈਂ ਤਾਂ ਆਪਦੀ ਕੁੜੀ ਦੀ ਸੱਸ ਨੂੰ ਸੂਟ ਹੀ ਨਹੀਂ ਦੇਣ ਦਿੰਦੀ।
ਪੁੱਤ ਮੇਰੀ ਗੱਲ ਸੁਣ, ਗੁੱਸਾ ਨਹੀਂ ਕਰੀਦਾ ਹੁੰਦਾ। ਪਹਿਲੇ ਸੰਧਾਰੇ ਨੂੰ ਇਹ ਦਈਦਾ ਹੁੰਦਾ ਸੂਟ ਸੱਸ ਨੂੰ, ਫਿਰ ਤਾਂ ਕੁੜੀਆਂ ਨੂੰ ਇਹ ਦਿੰਦੇ ਹੁੰਦੇ ਨੇ।
ਮੈਨੂੰ ਪਤਾ ਮੰਮੀ, ਹੁਣ ਸਾਲ ਹੋ ਗਿਆ, ਪਹਿਲੀ ਪਹਿਲੀ ਵਾਰੀ ਤੁਸੀਂ ਤੀਆਂ ਦੇ ਸੂਟ ਜ਼ਰੂਰ ਦਿੱਤਾ ਸੀ ਉਹਨੂੰ, ਜਾਂ ਪਿਛਲੇ ਸਾਲ ਦਿੱਤਾ ਸੀ। ਜ਼ਿੰਦਗੀ 'ਚ ਉਹਨੂੰ ਸਿਰਫ ਦੋ ਹੀ ਸੂਟ ਦਿੱਤੇ ਨੇ, ਤਿੰਨ ਸਾਲ ਹੋ ਗਏ ਮੇਰੇ ਵਿਆਹ ਨੂੰ।
ਫਿਰ ਦੰਦੀ ਤਾਂ ਵਧੀਆ ਚ ਆ ਮੈਂ, ਚੱਲ ਭਾਈ ਲੈ ਆਈ, ਤੇਰੀ ਮਰਜ਼ੀ ਆ, ਪਰ ਸਸਤਾ ਲੈ ਲਈ ਹੁਣ, ਅੱਗੇ ਮਹਿੰਗੇ ਹੀ ਲੈ ਕੇ ਜਾਨੀ ਆ।
ਪੰਜ ਸੌ ਰੁਪਏ ਦਾ ਲਊਂਗੀ, ਪੰਜ ਸੌ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਤੁਹਾਨੂੰ। ਮੇਰਾ ਪਤਾ ਕਿੰਨਾ ਮੋਹ ਕਰਦੀ ਹੈ, ਤੁਹਾਡੇ ਜਿੰਨਾ ਮੋਹ ਕਰਦੀ ਹੈ, ਪਰ ਤੁਸੀਂ ਤਾਂ ਇੰਨਾ ਕਰਦੇ ਵੀ ਨਹੀਂ, ਉਹਦੀ ਜਵਾਬ ਦੇ ਦਿੰਦੇ ਹੋ ਪੈਸੇ ਮੈਨੂੰ। ਉਹਨੇ ਤਾਂ ਵਿਚਾਰੀ ਨੇ ਕਦੇ ਜਵਾਬ ਹੀ ਨਹੀਂ ਦਿੱਤਾ। ਜਦੋਂ ਮੈਂ ਇੱਥੇ ਆਉਂਦੀ ਹੁੰਦੀ ਨਾ ਆਪਣੇ ਪੇਕੇ, ਪੰਜ ਪੰਜ ਹਜ਼ਾਰ ਰੁਪਏ ਮੈਨੂੰ ਫੜਾਉਂਦੀ ਆ, ਆਪਦੇ ਪੁੱਤ ਨੂੰ ਨਹੀਂ ਦਿੰਦੀ ਹੈਗੀ ਉਹ।
ਚੱਲ ਠੀਕ ਆ ਭਾਈ, ਤੂੰ ਵੀ ਬਸ ਆਪਣੀ ਸੱਸ ਦੀ ਬਣੀ ਪਈਆਂ, ਲੈ ਲਈ ਜਿਹੋ ਜਿਹਾ ਜੀ ਕਰਿਆ ਲੈ ਲਈ, ਕਹਿ ਦੀ ਲਾਡੀ ਨੂੰ।
ਚੰਗਾ, ਤੇ
ਹੋਰ ਕੋਈ ਚੀਜ਼ ਲੈਣੀ ਹੋਈ ਉਹ ਵੀ ਦੱਸ ਦੀ ਉਹਨੂੰ।
ਮੈਂ ਉਹੀ ਪੁੱਛ ਰਹੀ ਸੀ ਹੋਰ ਕੀ ਲਵਾਂ। ਕਹਿਣਗੇ ਤੀਆਂ ਦੇ ਦਿਨ ਨੇ, ਪੇਕਿਆਂ ਤੋਂ ਖਾਲੀ ਮੁੜ ਕੇ ਆ ਗਈ, ਕੱਲੀ ਸੂਟ ਹੀ ਲੈ ਆਵਾਂ ਬਸ?
ਜਿਹੜੀ ਚੀਜ਼ ਦੀ ਲੋੜ ਆ ਲੈ ਲਈ, ਕੋਈ ਗੱਲ ਨਹੀਂ, ਚੂੜੀਆਂ ਲੈ ਲਈ, ਹੋਰ ਕੁਝ ਲੈਣਾ ਲੈ ਲਈ।
ਹੂੰ ਚੂੜੀਆਂ ਚਾੜੀਆਂ ਨੇ ਮੈਂ ਪਾਉਂਦੀ। ਲਾਡੀ ਨੂੰ ਫੋਨ ਕਰਕੇ ਕਹਿ ਦੀ, ਨਾਲੇ ਉਹ ਬਿਸਕੁਟ ਬਾਸਕੁਟ ਕਰਵਾ ਦੂਗਾ ਜੋ ਵੀ ਹੈ, ਫਿਰ ਬਾਰ-ਬਾਰ ਨਹੀਂ ਆਇਆ ਜਾਂਦਾ।
ਚਲ ਉਹ ਤਾਂ ਆਪਣੇ ਪਿੰਡੇ ਕਰਦੇ ਨੇ, ਉੱਥੇ ਰੱਖਿਆ ਹੋਊਗਾ ਸਮਾਨ, ਸ਼ਾਮ ਨੂੰ ਸਵੇਰੇ ਕਰਦਾ।
ਮੰਮੀ, ਪਿੰਡ ਵਾਲਿਆਂ ਨੂੰ ਕੀ ਕਰਨਾ ਹੁੰਦਾ ਹੈ? ਉੱਥੇ ਇੰਨਾ ਵਧੀਆ ਤਾਂ ਕਰਦੇ ਨੇ ਬਰੇਟੇ, ਹੁਣ ਜਾਵਾਂਗੇ ਤਾਂ ਹੈਗੇ।
ਬਾਈ ਤੇਰੇ ਤਾਂ ਹੁਣ ਕੁੜੀਆਂ ਨਖਰੇ ਨਹੀਂ ਲੈ ਜਾਂਦੇ ਹੈਗੇ। ਚੱਲ ਜੇ ਉਹ ਕਰ ਲੈਣਾ ਲੈ ਲਈ, ਉਹਨੂੰ ਕਹਿ ਦੀ ਉੱਥੇ।
ਆਪਾਂ ਤਾਂ ਲੈਂਦੀ ਨਹੀਂ ਹੈਗੇ ਕੁਛ, ਬਸ ਮੈਂ ਤਾਂ ਖਾਲੀ ਹੱਥ ਵਗ ਜੂੰਗੀ, ਤੁਹਾਡੀ ਇਹ ਬੇਇੱਜ਼ਤੀ ਹੋਊਗੀ, ਉਹਦੀ ਕਹਿ ਦੇਣਗੇ ਕੁੜੀ ਨੂੰ ਖਾਲੀ ਹੱਥ ਮੋੜਤਾ, ਪੇਕਿਆਂ ਤੋਂ ਕੁਛ ਸਰਿਆ ਵੀ ਨਹੀਂ ਹੈਗਾ।
ਭਾਈ ਕੁੜੀ ਜੱਦੀ ਤੂੰ ਵਿਆਹੀ ਆ ਨਾ, ਥੋੜੀ ਜਿਹੀ ਜ਼ਿਆਦਾ ਹੀ ਚਾਮਲ ਗਈ, ਮਾਂ ਦੀ ਤਾਂ ਰਹੀ ਹੋਈ ਨਹੀਂ ਤੂੰ।
ਤੂੰ ਤਾਂ ਮੰਮੀ ਜਮੀ ਨਹੀਂ ਹੌਲੀ ਬੋਲਦੀ ਹੈਗੀ, ਤੂੰ ਨਾ ਉਹਨੂੰ ਸਾਰਾ ਕੁਝ ਸੁਣਾਤਾ ਹੁਣ, ਉਹਦੀ ਕਹਿ ਦੂਗਾ ਮੈਨੂੰ ਲੜਕੇ ਮਿਹਣੇ ਮਾਰ ਦੂਗਾ ਵੀ ਮਾਮਾ ਧੀਆਂ ਲੜਦੀਆਂ ਸੀ।
ਮੇਰਾ ਪੁੱਤ ਤਾਂ ਉਹ ਸਾਊ ਆ, ਕੁਛ ਨਹੀਂ ਕਹਿੰਦਾ ਹੈਗਾ।
ਆਹੋ, ਵਿਆਹ ਤੋਂ ਬਾਅਦ ਜਵਾਈ ਬਣ ਜਾਂਦੇ ਨੇ ਪੁੱਤ ਤੇ ਧੀਆਂ ਹੋ ਜਾਂਦੀਆਂ ਨੇ ਬਗਾਨੀਆਂ। ਆ ਜਾਓ ਹੁਣ, ਨਿਕਲਿਆ ਉਹ ਤੁਹਾਡੇ ਨਾਲ ਪਹਿਲਾਂ ਤਿਆਰ ਮੈਂ ਹੋ ਗਈ, ਦੋ ਘੰਟੇ ਲਾਤੇ ਹਜੇ ਪਤਾ ਨਹੀਂ ਕੀ ਕਰੀ ਜਾਂਦੇ ਨੇ ਅੰਦਰ।
ਓਏ ਆ ਗਿਆ, ਵਾਲਾ ਤਾਂ ਡਰਾਈਵਰ ਲਾਉਣ ਲੱਗ ਗਿਆ ਸੀ ਯਾਰ।
ਨਾਲੇ ਸੂਟ ਨਾਲ ਲਾਉਣ ਨੂੰ ਨਾ ਪੈਂਟ ਸ਼ਰਟ ਲੈ ਲਈ ਇਹਨੂੰ, ਵਧੀਆ ਚ ਲੈ ਲਿਓ।
ਬਾਲ ਹੀ ਨਹੀਂ ਉੱਥੇ ਕੌਣ ਬਾਲ ਦੇਖੋ ਤੁਹਾਡੇ। ਇਹਨਾਂ ਦੀ ਗੱਲ ਕੋਈ ਨਹੀਂ ਕਰਦਾ, ਮੇਰਾ ਤੇ ਮੰਮੀ ਦਾ ਸੂਟ ਹੋਊਗਾ, ਇਹਨਾਂ ਨੂੰ ਤਾਂ ਵਾਰ ਕੱਪੜੇ ਦਵਾਤੇ। ਹੂੰ
ਨਾ ਹੁੰਦਾ ਪੁੱਤ, ਸੁੰਨਾ ਸੂਟ ਨਹੀਂ ਦੇਈਦਾ ਹੁੰਦਾ, ਤੇਰੇ ਸੂਟ ਨਾਲ ਲਾ ਕੇ ਦਊਂਗੀ।
ਮੰਮੀ ਪੇਟੀ 'ਚ ਸੌ ਕੰਬਲ ਪਏ ਨੇ, ਸੌ ਖੇਸ ਪਏ ਨੇ, ਬੰਬਰ ਵੱਟ ਕੇ ਕੋਈ ਉਹੀ ਲਾ ਦਿਓ ਨਾਲ।
ਨਹੀਂ, ਇਹਨੇ ਕੀ ਕਰਨਾ ਏ, ਪੈਂਟ ਸ਼ਰਟ ਲੈ ਕੇ ਦੇਈ ਇਹਨੂੰ ਵਧੀਆ, ਮੈਂ ਕਹੂੰਗੀ।
ਅੱਗੇ ਗਰਮੀ ਆਉਂਦੀ ਹੈ, ਉੱਪਰ ਲੈ ਕੇ ਬਹਿ ਕਰੂਗਾ, ਹਨਾ ਜੀ?
ਆਹੋ ਠੀਕ ਹੈ, ਚੱਲੀਏ ਜੇ ਗੱਲਾਂ ਨਿਬੜ ਗਈਆਂ ਤੁਹਾਡੀਆਂ।
ਚੱਲ ਉਹਦਾ ਮਜ਼ਾਕ ਉਡਾਉਂਦੀ ਆ, ਆਪ ਕਹਿੰਦੀ ਮੈਂ ਵਧੀਆ ਚ ਸੂਟ ਲਾਉਂਗੀ।
ਹਾਂ ਚਲੋ, ਤੁਸੀਂ ਐਂ ਕਰੋ ਮੋਟਰਸਾਈਕਲ ਛੇੜ ਲਓ ਆਪਣਾ, ਲਾਡੀ ਨਾ ਬੱਸ ਸਟੈਂਡ ਤੇ ਆਪਣੀ ਵੇਟ ਕਰ ਰਿਹਾ, ਗੱਡੀ ਖੜੀ ਹੈ ਉਹਦੇ ਲਵੇ, ਤੇ ਆਪਾਂ ਇਹਨੂੰ ਉੱਥੇ ਹੀ ਖੜਾ ਜਾਂਗੇ ਅੱਡੇ ਤੇ।
ਚੱਲ ਠੀਕ ਆ, ਲਿਆਉਣਾ ਫਿਰ ਮੈਂ।
ਹੂੰ ਨਾ ਤੁਹਾਡਾ ਇਹਦੇ ਮੂਹਰੇ ਕਹਿਣਾ ਜ਼ਰੂਰੀ ਹੁੰਦਾ ਵੀ ਪੈਂਟ ਸ਼ਰਟ ਲਾ ਦੀ, ਮੈਨੂੰ ਕੀ ਕਹੂਗਾ ਵੀ ਤੇਰੀ ਮਾੜੀ ਨਹੀਂ ਤਾਂ ਪਤਾ ਨਹੀਂ।
ਨਾ ਉਹ ਕੀ ਕਹੂਗਾ ਵੀ ਮੈਂ ਵੀ ਗਿਆ ਤੀ ਨਾਲ, ਮਾਂ ਨੇ ਕੁਛ ਦਿਆ ਹੀ ਨਹੀਂ ਮੈਨੂੰ।
ਚੰਗਾ ਬਾਬਾ ਗੁਰੂ, ਮੈਂ ਤਾਂ ਆਪਦਾ ਵੀ ਨਹੀਂ ਲਿਆਉਂਦੀ ਕੁਛ, ਤੂੰ ਹੋ ਜਾ ਚੌੜੀ,
ਨਾਲੇ ਕੁੜੀ ਕੋਈ ਸਬਜ਼ੀ ਲੈ ਆਈ ਆਉਂਦੀ ਸੀ ਸ਼ਾਮ ਨੂੰ।
ਮੈਂ ਨਹੀਂ ਲੈ ਕੇ ਆਉਂਦੀ। ਸ਼ਾਮ ਨੂੰ ਕੀ ਉੱਥੇ ਜਾ ਕੇ ਮੈਂ ਘਰ ਪਾਉਣਾ ਮੰਮੀ, ਅੱਧੇ ਘੰਟੇ 'ਚ ਵਾਪਸ ਆਉ ਮੁੜ ਆਉਂਗੀ।
ਇਹ ਬਣਾਉਣੀ ਆ ਸ਼ਾਮ ਨੂੰ, ਹੈ ਨਹੀਂ ਕੁਛ ਬਣਾਉਣ ਨੂੰ।
ਜੱਸੀ, ਮੈਂ ਚਾਚੀ ਕੇ ਚੱਲੀ ਅੱਜ ਜੀ ਜਾਣਾ।
ਹਾਂ। ਚਾਚੀ ਕੇ? ਨਾ ਤੈਨੂੰ ਘਰ ਪਤਾ ਚਾਚੀ ਕਾ?
ਘਰ ਦਾ ਕੀ ਹੈ, ਘਰ ਤਾਂ ਮੈਂ ਆਪੇ ਪਤਾ ਕਰ ਲੂੰ, ਤੂੰ ਦੱਸ ਜਾਣਾ ਕਣਾ?
ਮੈਂ ਨਹੀਂ ਜਾਂਦੀ ਹੈਗੀ, ਬੀਬੀ ਤੋਂ ਛਿੱਤਰ ਪੈਣਗੇ।
ਚੱਲ ਠੀਕ ਹੈ, ਤੂੰ ਰਹਿ ਡਰਦੀ, ਮੈਂ ਚੱਲੀ। ਨਾਲੇ ਫਿਰ ਮੈਨੂੰ ਬਾਅਦ ਚ ਕਿਹਾ ਨਾ ਕਰ ਵੀ ਮੈਨੂੰ ਦੱਸਿਆ ਨਹੀਂ ਹੈਗਾ।
ਮੈਨੂੰ ਤਾਂ ਬੀਬੀ ਤੋਂ ਡਰ ਲੱਗਦਾ ਹੈ, ਵਕਤ ਤਾਂ ਮੈਂ ਜਾਂਦੀ।
ਇਹ ਬੀਬੀ ਉਹ ਵੀ ਤਾਂ ਆਪਾਂ ਨੂੰ ਸਾਰਾ ਦਿਨ ਗਾਲਾਂ ਹੀ ਕੱਢਦੀ ਐ, ਊਂ ਕਿਹੜਾ ਤੈਨੂੰ ਹਾਰ ਪਾਉਂਦੀ ਐ ਉਹ। ਮਾੜਾ ਜਿਹਾ ਕੀੜਾ ਕੱਢੇ ਹੁੰਦੇ ਆ, ਬੀਬੀ ਹੈ ਨੀ ਗੀ ਘਰੇ, ਨਾਲੇ ਪਤਾ ਨਹੀਂ ਕਿੰਨਾ ਦੇ ਘਰੇ ਗਈ ਐ ਉਹ, ਕਦੋਂ ਦੀ ਗਈ ਐ।
ਉਹ ਕਿੱਧਰ ਗਈ ਹੈ?
ਨਾਲੇ ਉਹ ਵੀ ਰੋਜ਼ ਗਾਲਾਂ ਪੈਂਦੀਆਂ ਨੇ, ਇੱਕ ਦਿਨ ਹੋਰ ਖਾ ਲਾਂਗੇ ਫਿਰ ਕੀ ਆ, ਘਰ ਤਾਂ ਵੇਖ ਕੇ ਆਵਾਂਗੇ ਉਹਨਾਂ ਦਾ।
ਹਾਏ।
ਆ ਜਾ,
ਚੱਲੀਏ।
ਮੇਰੀ ਗੱਲ ਸੁਣ, ਆ ਕੱਢ ਕੇ ਜਾਂਦੇ ਆਪਾਂ ਇਹ।
ਹੂੰ। ਹਾਂ, ਬੁਰੇ ਲੱਗਦੇ ਨੇ।
ਕੱਲ Lovepreet ਤਾਂ ਪਤਾ ਕੀ ਕਹਿੰਦੀ ਸੀ? ਹਾਂ, ਕਹਿੰਦੀ ਤੁਸੀਂ ਜਲੂਸ ਖਾਨਾ ਕੱਢੀ ਫਿਰਦੀ ਹੋ।
ਆ ਪਾਈ ਫਿਰਦੇ ਹੋ ਐ ਧਰ ਤੇ ਸੋਨੇ ਦੇ ਨੇ, ਐ ਡਿੱਗ ਤੇ।
ਕੋਈ ਨਹੀਂ ਵੜਦਾ, ਕਿਸੇ ਨੂੰ ਵੰਡ ਦਿੰਦੀ ਹੈ ਬੀਬੀ ਘਰੇ ਆਪਣੇ। ਆ ਚੈਨ ਜੀ ਰੱਖ ਲੈ ਗੱਲੀ ਗੱਲ ਚ।
ਚੈਨ ਰੱਖ ਲਾਂ।
ਹਾਂ, ਆ ਤਾਂ ਸੋਹਣੀ ਲੱਗਦੀ ਹੈ ਭਾਈ।
ਇਹ ਲਕੋ ਦੇ ਇੱਥੇ ਜੇ ਕਿਤੇ ਆ ਕੇ ਵੜ ਜੇ ਮਗਰੋਂ, ਨਾਲ ਬੀਬੀ ਗੁੱਤ ਪੱਟੂਗੀ ਆਪਣੀ ਫਿਰ।
ਆ ਜਾ, ਕਿਤੇ ਨਹੀਂ ਵੜਦੀ, ਛੇਤੀ ਆ ਜਾ, ਨਾਲੇ ਬੀਬੀ ਦੇ ਆਉਣ ਤੋਂ ਪਹਿਲਾਂ ਆਉਣਾ ਆਪਾਂ।
ਚੱਲ।
ਇੱਕ ਮਿੰਟ ਖੜ ਜਾ, ਬੀਬੀ ਨੂੰ ਦੇਖ ਲਾਉਂਦੀ ਤਾਂ ਨਹੀਂ ਕਿਤੇ। ਆ ਜਾ ਆ ਜਾ, ਛੇਤੀ ਆ ਜਾ, ਛੇਤੀ ਆ ਜਾ।
ਹੈ ਤਾਂ ਨਹੀਂ। ਅੱਛਾ,
ਹੁਣ ਮੈਨੂੰ ਐ ਦੱਸ, ਇਹ ਇੱਧਰ ਜਾਈਏ ਕਿ ਇੱਧਰ ਜਾਈਏ?
ਮੈਂ ਕੀ ਦੱਸਾਂ,
ਇਹ ਤੂੰ ਪੁੱਛਦੇ ਆ।
ਉਹ ਤਾਂ ਕਹਿੰਦੀ ਮੈਂ ਆਪੇ ਭਾਲ ਲੂੰਗੀ।
ਹੈਲੋ ਬਈ, ਲਾਡੀ ਦਾ ਘਰ ਜਾਣਦਾ ਕਿੱਥੇ ਹੈ?
ਹਾਂ ਬਾਈ। ਲਾਡੀ ਕੌਣ ਬਾਈ?
ਉਹ ਲਾਡੀ ਸਵਰਨ ਕਾ
ਉਹ ਮੇਰੇ ਤਾਏ ਕੇ
ਅੱਛਾ, ਉਹ ਉਹ ਤਾਂ ਉਹ ਰਿਹਾ ਬਈ ਘਰ ਸਾਹਮਣੇ ਹੀ ਆ।
ਚਾਚਾ ਲੱਗਦਾ ਹੈ।
ਉਹ ਤੀਗਾ ਉਹ ਬਕਰੈਨ ਵਾਲਾ।
ਘਰੋਂ ਤਾਂ ਬਾਹਰ ਅੱਜ ਨਿਕਲਿਆ।
ਉਹ ਕੋਠੀ ਉਹਨਾਂ ਦੀ ਉਹ।
ਹਾਂ, ਕੋਠੀ ਬਾਈ।
ਅੱਛਾ,
ਅੱਛਾ, ਐਡੀ ਵੱਡੀ ਕੋਠੀ।
ਤੁਸੀਂ ਕਿੱਥੋਂ ਆਏ ਹੋ ਬਈ?
ਕਿੱਥੋਂ ਆਇਆ?
ਲੈ ਅਸੀਂ ਇਹ ਸਾਡਾ ਘਰ ਹੈ,
ਇੱਥੋਂ ਹੀ ਅਸੀਂ ਅਸੀਂ ਸਾਡਾ ਘਰ।
ਆਹਾ, ਦੇਖਿਆ ਤਾਂ ਨਹੀਂ ਕਦੇ।
ਹਾਂ, ਅਸੀਂ ਬਾਹਰ ਹੀ ਨਿਕਲੇ, ਦੇਖਾਂਗੇ ਕਿੱਥੋਂ।
ਅਸੀਂ ਬਾਹਰ ਨਹੀਂ ਨਿਕਲਦੇ, ਅੱਜੇ ਨਿਕਲੇ ਆ ਬਾਹਰ, ਤਾਂ ਹੀ ਤਾਂ ਘਰ ਨਹੀਂ ਜਾਣਦੇ ਚਾਚੇ।
ਨਾਲੇ ਵਗ ਜਾ, ਮੇਰੀ ਬੀਬੀ ਗਾਲਾਂ ਦੂੰ ਜੇ ਦੇਖ ਲਿਆ। ਮੂੰਹ ਲੁਕੋ ਲੈ, ਆ ਜਾ
ਕਮਾਲ ਹੈ ਜੀ।
ਆ ਜਾ ਆ ਜਾ। ਵਾਓ,
ਕਿੰਨਾ ਸੋਹਣਾ ਘਰ ਹੈ ਨਾ ਤਾਈ ਕਾ।
ਕੋਠੀ ਤਾਂ ਬਹੁਤ ਸੋਹਣੀ ਪਾ ਰੱਖੀ ਹੈ ਚਾਚੀ ਏ।
ਆ ਜਾ, ਇਹ ਤਾਏ ਹੈ, ਤਾਏ ਕਾ ਘਰ ਹੈ ਇਹ। ਮੈਨੂੰ ਵੀ ਉਲਝਾ ਦਿੰਨੀ, ਆ ਜਾ ਤੂੰ ਨਾ,
ਯਾਰ ਘਰੇ ਘਰੋਂ ਤਾਂ ਬਾਹਰ ਨਹੀਂ ਨਿਕਲੇ, ਪਤਾ ਨਹੀਂ ਤਾਈ ਹੈ, ਪਤਾ ਨਹੀਂ ਚਾਚੀ ਹੈ।
ਆ ਜਾ।
ਖੜ ਜਾ, ਕੀ ਪਤਾ ਕਿਸੇ ਹੋਰ ਦੇ ਘਰੇ ਨਾ ਆਪਾਂ ਵੜ ਗਏ ਹੋਂ, ਪਹਿਲਾਂ ਆਵਾਜ਼ ਮਾਰ ਲਈਏ।
ਤਾਈ, ਉਹਨੇ ਤਾਂ ਉਹੀ ਇਹੀ ਦੱਸਿਆ ਸੀ ਕੋਠੀ ਵਾਲਾ ਘਰ ਆ, ਇਹੀ ਹੋਊਗਾ।
ਕੋਠੀਆਂ ਤਾਂ ਕਿੰਨੀਆਂ ਨੇ ਉਰੇ, ਕੀ ਪਤਾ ਕਿਹੜਾ ਹੋਣਾ।
ਆਹੀ ਕਿਹਾ ਸੀਗਾ, ਵੱਡੀ ਸਾਰੀ ਕੋਠੀ। ਆ ਜਾ ਤਾਈ।
ਤਾਈ,
ਕੌਣ ਹੈ?
ਉਹ ਦੇਖੋ, ਉਹੀ ਤਾਂ ਹੈਗੀ ਹੈਗੀ ਤਾਈ।
ਤਾਈ ਅਸੀਂ ਆ।
ਲੈ, ਅੱਜ ਕਿੱਧਰੋਂ ਚੰਨ ਚੜਿਆ ਆ? ਮੇਰੇ ਧੀਆਂ ਆ ਗਈਆਂ।
ਕਿਵੇਂ ਤਾਈ?
ਠੀਕ ਆ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਈ। ਠੀਕ ਹੈ?
ਹਾਂ ਠੀਕ ਆ ਮੈਂ ਤਾਂ।
ਅਸੀਂ ਤਾਂ ਤਾਈ ਮਸਾਂ ਹੀ ਤੇਰਾ ਘਰ ਲੱਭਿਆ ਸੱਚੀ,
ਹਾਂ, ਸਾਨੂੰ ਤਾਂ ਪਤਾ ਹੀ ਨਹੀਂ ਸੀ ਤੇਰਾ ਘਰ ਤਾਈ।
ਨਾ
ਸਾਨੂੰ ਤਾਂ ਪਤਾ ਨਹੀਂ ਸੀ ਤੂੰ ਐਡੀ ਵੱਡੀ ਕੋਠੀ ਪਾਈ ਬੈਠੀ ਆ।
ਨਾ ਮੈਨੂੰ ਤਾਂ ਆਪ ਹੈਰਾਨੀ ਜੀ ਹੁੰਦੀ, ਅੱਜ ਤੁਹਾਡੀ ਬੀਬੀ ਨੇ ਕਿਵੇਂ ਆਉਣ ਦੇਤਾ ਤੁਹਾਨੂੰ?
ਬੀਬੀ ਤਾਂ ਹੈ ਨਹੀਂ ਸੀ,
ਬੀਬੀ ਤਾਂ ਹੈ ਨਹੀਂ ਘਰੇ, ਚੋਰੀ ਚੋਰੀ ਆਇਆ ਸੀ ਤਾਂ।
ਤਾਂ ਹੀ ਤਾਂ ਆ ਗਏ।
ਦੱਸ ਭਾਈ, ਤੁਸੀਂ ਵੀ ਛਿੱਤਰ ਖਾਣੇ ਵਾਲੇ ਕੰਮ ਕਰੇਂਗੇ, ਉਹਨੇ ਤਾਂ ਮੈਨੂੰ ਵੀ ਚੁੰਬੜ ਜਾਣਾ।
ਛਿੱਤਰ ਹੀ ਖਾ ਲਾਂਗੇ ਤਾਈ ਅੱਜ ਤਾਂ।
ਲੱਗੀ ਜਾਣ ਦੇ ਛਿੱਤਰ।
ਲੈ ਪੁੱਤ, ਮੈਂ ਤਾਂ ਕਹਿੰਦੀ ਆ ਤੁਸੀਂ ਰੋਜ਼ ਆਵੋ ਮੇਰੇ ਘਰੇ, ਪਰ ਕੀ ਕਰਾਂ, ਤੁਹਾਡੀ ਮਾਂ ਦਾ ਸੁਭਾਅ ਇਹੋ ਜਿਹਾ ਏ, ਆਉਣ ਤਾਂ ਦੰਦੀ ਨਹੀਂ ਹੈਗੀ।
ਕੋਈ ਨਾ, ਉਹ ਵੀ ਬਿਨਾਂ ਗੱਲ ਤੋਂ ਰੋਜ਼ ਛਿੱਤਰੇ ਲਾਉਂਦੀ ਆ ਸਾਡੇ, ਅੱਜ ਲਾ ਲੂਗੀ, ਅੱਜ ਕਿਹੜਾ ਵੱਖਰੀ ਗੱਲ ਆ।
ਹਾਂ ਤਾਈ, ਉਹ ਤਾਂ ਊਂ ਵੀ ਵੱਜਦੇ ਨੇ।
ਨਾ ਹੁਣ ਹੈ ਕਿੱਥੇ ਸੀਗੀ ਹੁਣ ਉਹ?
ਪਤਾ ਨਹੀਂ ਕਿੰਨਾ ਦੀ ਗਈ ਆ ਤਾਈ, ਮੈਂ ਤਾਂ ਵੇਖੀ ਨਹੀਂ ਘਰੇ।
ਪਤਾ ਨਹੀਂ।
ਦੱਸ ਪੁੱਤ,
ਹਾਂ, ਪ੍ਰੀਤ ਕਹਿੰਦੀ
ਅਸਲ ਆਪੇ ਨੂੰ ਮਿਲਣ ਆਈ ਸੀ। ਨਾਲੇ ਜੀਜੂ ਕਿੱਥੇ ਆ?
ਹਾਂ
ਉਹ ਤਾਂ ਪੁੱਤ ਬਰੇਟੇ ਗਏ ਨੇ।
ਹੈਂ, ਬਰੇਟਾ ਕੀ ਹੁੰਦਾ?
ਪੁੱਤ ਸ਼ਹਿਰ ਆ ਆ ਸੱਤ ਕਿਲੋਮੀਟਰ ਤਾਂ ਹੈਗਾ, ਪਰ ਕਦੇ ਤੁਹਾਡੀ ਮਾਂ ਨੇ ਜੇ ਜਾਣ ਦਿੱਤਾ ਹੋਵੇ ਤਾਂ ਇਹ ਨਾ ਤੁਹਾਨੂੰ।
ਹੋਰ ਤਾਈ, ਅਸੀਂ ਤਾਂ ਕਦੇ ਘਰੋਂ ਬਾਹਰ ਨਹੀਂ ਨਿਕਲੀਆਂ।
ਆਪਾਂ ਤਾਂ ਪਹਿਲੀ ਵਾਰ ਸੁਣਿਆ ਬਰੇਟਾ।
ਕਦੋਂ ਕੁ ਆਉਣਗੇ ਨਾਲੇ ਉਹ?
ਪੁੱਤ ਕੱਦੇ ਗਏ ਹੋਏ ਨੇ, ਬਸ ਆਉਣੇ ਵਾਲੇ ਹੀ ਨੇ।
ਉਹ ਤਾਂ ਬਾਹਲਾ ਟਾਈਮ ਲਾਉਣਗੇ ਹਨਾ।
ਕਿਤੇ ਉਦੋਂ ਨੂੰ ਬੀਬੀ ਨਾ ਜੇ।
ਉਹ ਤਾਂ ਆਊਗੀ ਫਿਰ।
ਫਿਰ ਪੁੱਤ ਤੁਹਾਡੀ ਵੀ ਗਲਤੀ ਆ, ਤੁਸੀਂ ਬੀਬੀ ਨੂੰ ਦੱਸ ਕੇ ਆਉਣਾ ਸੀਗਾ।
ਫਿਰ ਆਉਣ ਨਹੀਂ ਦਿੰਦੀ ਸੀ ਤਾਈ ਬੀਬੀ।
ਦੱਸ ਤੁਸੀਂ ਆਈਓ, ਡਰ ਤਾਂ ਮੈਨੂੰ ਲੱਗਦਾ ਕਿਤੇ ਇੱਥੇ ਆ ਕੇ ਬੋਲਣ ਲੱਗ ਜਵੇ। ਨਾਲੇ ਮੇਰੀ ਗੱਲ ਸੁਣੋ, ਆ ਇੰਨਾ ਸੋਨਾ ਪਾ ਕੇ ਤੁਸੀਂ ਬਾਹਰ ਕਾਹਤੇ ਨਿਕਲਿਓ? ਕੋਈ ਗਰਦਨਾਂ ਵੱਢ ਕੇ ਲੈ ਜੂ ਤੁਹਾਡੀਆਂ।
ਪਤਾ ਨਹੀਂ ਨਪੁੱਤਿਆਂ ਨੇ ਕਿੱਧਰ ਗਈਆਂ, ਮੈਂ ਤਾਂ ਕਦੇ ਘਰੋਂ ਨਹੀਂ ਸੀ ਕੱਢੀਆਂ। ਉਹਨਾਂ ਨਪੁੱਤੀਆਂ ਰਾਏ ਕਰਕੇ ਕਿਤੇ ਭੱਜ ਗਈਆਂ ਹੋਣ, ਮੈਂ ਤਾਂ ਕਿਸੇ ਮੁੰਡੇ ਦਾ ਮੂੰਹ ਨਹੀਂ ਸੀ ਦੇਖਣ ਦਿੱਤਾ ਹੈ। ਨੀ ਪੁੱਤ, ਇੱਥੇ ਵੱਡੀਆਂ ਵੱਡੀਆਂ ਕੁੜੀਆਂ ਨੇ ਟੱਪੀਆਂ।
ਮੈਂ ਹੁਣੀ ਦੇਖਿਆ।
ਨਹੀਂ ਲੰਮੀਆਂ ਲੰਮੀਆਂ
ਨਾ, ਮੈਂ ਨਹੀਂ ਦੇਖਿਆ।
ਜੇ ਦਫਾ ਹੋ, ਨਹੀਂ ਦੇਖੀਆਂ ਤਾਂ ਉਹ ਬੈਠਣਾ ਨਾ। ਤੁਹਾਡਾ ਬੇੜਾ ਬਈ ਜੇ ਤੁਹਾਡਾ।
ਸ਼ੁਕਰ ਕਰ ਤਾਈ ਅਸੀਂ ਕੰਨਾਂ ਵਾਲੇ ਕੱਢੇ ਹੀ ਆ, ਬੀਬੀ ਤਾਂ ਸਾਨੂੰ ਉਹ ਵੀ ਨਹੀਂ ਕੱਢਣ ਦਿੰਦੀ।
ਪੁੱਤ, ਇਹੋ ਜੀ ਚੀਜ਼ ਨਹੀਂ ਪਾ ਕੇ ਬਾਹਰ ਆਈ ਦੀ ਹੁੰਦੀ।
ਇਹਨਾਂ ਨੂੰ ਤਾਂ ਮੈਂ ਪਵਾਉਂਦੀ ਹਾਂ ਪੁੱਤਾਂ ਨੂੰ, ਸਮਝ ਕੇ ਰੱਖਿਆ
ਲੈ ਨਾ ਤੂੰ ਕੁੜੀਆਂ ਦੇ ਉੱਤੇ ਹੱਥ ਚੱਕਿਆ, ਜਵਾਨ ਹੋਈਆਂ ਹੋਈਆਂ ਨੇ।
ਨਹੀਂ ਤੋਂ ਪਰਾਂ ਮਰ ਲੈ।
ਦੇਖ ਕੀ ਕਰਦੀ ਆ, ਜਵਾਨ ਹੋਈਆਂ ਹੋਈਆਂ ਨੇ, ਧੀ ਪੁੱਤ ਦੇ ਹੱਥ ਨਹੀਂ ਚੱਕੀਦਾ।
ਤੂੰ ਮੇਰੀਆਂ ਕੁੜੀਆਂ ਨੂੰ ਘਰੋਂ ਭਜਾ ਕੇ ਲਿਆਈਆਂ, ਇਹ ਸੋਚ ਲੈ ਹੁਣ ਤੇਰੇ ਨਾਲ ਬਣਦਾ ਕੀ ਆ।
ਹਾਏ ਹਾਏ ਨੀ ਆ ਦੇਖ ਲੈ ਪੁੱਤ, ਮੈਂ ਤੁਹਾਨੂੰ ਕਿਹਾ ਤੀ ਵੀ
ਚਲੋ ਨੀ
ਅਸੀਂ ਆਪ ਆਏ ਆਂਗੇ,
ਆਪਣੀ ਮਾਂ ਨੂੰ ਦੱਸ ਕੇ ਆਇਓ।
ਤੁਸੀਂ ਲੈਣ ਕੇ ਆਈਆਂ ਇਹਦੇ ਕੋਲੇ,
ਫਿਰ ਕੀ ਹੋ ਗਿਆ, ਅਸੀਂ ਗੇੜਾ ਮਾਰਨ ਆ ਗਈਆਂ ਜੀ ਬਾਹਰ ਥੋੜਾ ਜਿਹਾ।
ਕਾਹਦੇ ਪਿੱਛੇ ਗੇੜਾ ਮਾਰਨ ਆਈਆਂ?
ਨਾ ਨਹੀਂ ਸਕਦੀਆਂ, ਇਹਨਾਂ ਦਾ ਘਰ ਨਹੀਂ ਹੈਗਾ ਇਹ।
ਨਾ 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 ਨਾ, ਘਰ ਸਾਡੇ ਹੈਗਾਗਾ ਬਥੇਰਾ ਵੱਡਾ।
ਮੈਨੂੰ ਤਾਂ ਲੱਗਦਾ ਤੇਰਾ ਦਿਮਾਗ ਹਿੱਲ ਗਿਆ।
ਆਹੋ, ਆਪਦੀ ਕੁੜੀ ਤਾਂ ਵਿਆਹ ਤੀ, ਹੁਣ ਤੇਰੀ ਇਹਨਾਂ ਤੇ ਅੱਖ ਹੈ। ਮੈਂ ਨਹੀਂ ਵਿਆਹੁੰਦੀ। ਚਲੋ ਨੀ ਕੁੜੀਆ,
ਉਹਨੇ ਬੀਬੀ
ਨਹੀਂ, ਇਹਨਾਂ ਨੇ ਨਹੀਂ ਜਾਣਾ, ਅਜੇ ਬੈਠਣਗੀਆਂ, ਮਸਾ ਮਸਾ ਤਾਂ ਆਈਆਂ ਨੇ।
ਨੀ ਤੂੰ ਟਿਕ ਜਾ, ਗੁੱਤ ਪਟਾ ਲੇਗੀ।
ਤੂੰ ਵੀ ਬਹਿ ਜਾ, ਚਾਹ ਪਾਣੀ ਪੀ ਕੇ ਜਾ।
ਮੈਂ ਤੇਰੀ ਵੱਡੀ ਕਰਕੇ ਲਿਹਾਜ਼ ਸੋਚਦੀ ਆ।
ਚੱਲ ਚੱਲੀ ਆਪਾਂ।
ਹਾਂ
ਬਹਿ ਜਾ ਪੁੱਤ, ਆਉਣੇ ਵਾਲੀ ਆ ਲਾਪਰੀ ਲੈ ਕੇ ਆਇਓ।
ਸੋਚਿਆ ਕਿ ਤੈਨੂੰ ਸੋਚਿਆ, ਪਰਾਂ ਹੋ ਜਾ ਕਰਾਂ, ਤੂੰ ਪਰਾਂ ਹੋ ਜਾ ਕਰਾਂ।
ਹਾਏ ਹਾਏ, ਕਿਉਂ ਤੂੰ ਹੱਥ ਚੱਕੀ ਜਾਨੀ ਆ?
ਬੀਬੀ ਆਨੇ ਕਿਉਂ ਮਾਰਦੀ ਹੈਗੀ ਹੁਣ?
ਹਾਂ ਹਾਂ ਹੈ ਇਹਨੇ ਲੈ ਕੇ ਖੜ ਜਾ, ਸਮਝ ਕੇ ਰੱਖ।
ਨਾ ਬੱਸ ਕਰ, ਮਾਰਨੀ ਆ ਤੇ ਕੁੜੀ।
ਚੱਲ ਖੜੀ, ਮੈਂ ਕਹਿੰਦੀ ਖੜੀ ਹੈ, ਚੱਲ
ਨਾ ਬੱਸ ਕਰ, ਇਹ ਕੁੜੀ ਮਾਰਨੀ ਆ। ਭਾਈ ਖੜੀ ਹੋ ਜਾ, ਕਿਉਂ ਲੁੱਟ ਖਾਈ ਜਾਨੀ ਆ? ਇਹ ਦੱਸ
ਬੀਬੀ ਆਉਣੀ
ਆਏ
ਆਈ ਤੁਸੀਂ ਹਾਲ
ਮੈਂ
ਬਾਲ ਦੇ ਛੱਡ ਬੀਬੀ।
ਕਰਦੀ ਆ। ਨਾ ਮਾਰ ਕੁੜੀਆਂ ਨੂੰ।
ਤੁਸੀਂ ਚੱਲੋ ਕਹਾਂ, ਚਲੋ ਚਲੋ।
ਹਾਏ, ਆ ਕੀ ਹੋਈ ਜਾਂਦਾ ਏ ਚਾਚੀ? ਮਾਂ ਕੀ ਕਰਦੀ ਤੂੰ? ਸਿਆਣੀ ਬਣੀ, ਤੈਨੂੰ ਸ਼ਰਮ ਨਹੀਂ ਆਉਂਦੀ?
ਮੇਰੀ ਗੱਲ ਸੁਣ, ਤੇਰੀ ਮਾਂ ਭਜਾ ਕੇ ਲਿਆਈ ਹੈ ਘਰੋਂ ਕੁੜੀਆਂ ਨੂੰ, ਪੁੱਛ ਲੈ ਇਹਨੂੰ।
ਨਾ ਭਜਾਉਣ ਨੂੰ ਕਿਹੜਾ ਮੇਰੀ ਮਾਂ ਇਹਨਾਂ ਨੂੰ ਕਿਸੇ ਮੁੰਡੇ ਨਾਲ ਭਜਾ ਕੇ ਲੈ ਗਈ? ਫਿਰ ਕੀ ਹੈ, ਕਿਸੇ ਬਗਾਨੀ ਥਾਂ ਤੇ ਤਾਂ ਨਹੀਂ ਆਈਆਂ। ਨਾਲੇ ਚਾਚੀ ਤੂੰ ਤਾਂ ਇਹਨਾਂ ਨੂੰ ਨਹੀਂ ਜੰਨਤ ਦਿਖਾਈ ਬਾਹਰ ਨਿਕਲ ਕੇ, ਘੱਟੋ ਘੱਟ ਇਹਨਾਂ ਨੇ ਆਪ ਤਾਂ ਹਿੰਮਤ ਕੀਤੀ। ਸ਼ਾਬਾਸ਼ ਕੁੜੀਓ।
ਤੇਰੀ ਮਾਂ ਨੂੰ ਸ਼ਰਮ ਨਹੀਂ ਆਈ, ਘਰੋਂ ਭਜਾ ਕੇ ਲਿਆਈ ਹੈ ਕੁੜੀਆਂ ਨੂੰ?
ਨਾ ਤੁਹਾਨੂੰ ਕੌਣ ਕਹਿੰਦਾ ਮੇਰੀ ਮਾਂ ਭਜਾ ਕੇ ਲੈ ਕੇ ਆਈ? ਬੋਲੀ ਜਾਂਦੇ ਹੋ ਸਿਰੋਂ ਸਿਰ ਚੜ ਕੇ ਤੁਸੀਂ।
ਬੀਬੀ ਅਸੀਂ ਆਪ ਆਏ ਆ ਤੁਰ ਕੇ ਪੈਰਾਂ ਨਾਲ।
ਅੱਗੇ ਤਾਂ ਕਦੇ ਨਿਕਲੀਆਂ ਨਹੀਂ ਘਰੋਂ ਬਾਹਰ, ਇੱਧਰ ਆ ਗਈ ਇਹਨਾਂ ਦੇ ਪ੍ਰਾਹੁਣੇ ਦੇ ਬਰੋਬਰ ਖੜੀ ਆ ਮੌਜ ਨਾਲ।
ਫਿਰ ਕੀ ਹੋ ਗਿਆ ਬੀਬੀ?
ਨਾ ਮੇਰੇ ਪ੍ਰਾਹੁਣੇ ਦੇ ਕੀ ਕੀੜੇ ਪਏ ਨੇ ਜਵਾਈ ਦੇ?
ਉਹ ਕਿ ਮੈਨੂੰ ਮੂੰਹ ਚ ਪੈਂਦਾ ਹੈ?
ਜਿੱਦਣ ਦਾ ਤੇਰਾ ਜਮਾਈ ਗਿਆ ਨਾ ਸਾਡੇ ਘਰੇ, ਉਦਣ ਦੀਆਂ ਸਾਡੀਆਂ ਕੁੜੀਆਂ ਬਗੈਰਤੀਆਂ ਤੇਰੇ ਘਰ ਤੱਕ ਪਹੁੰਚ ਗਈਆਂ। ਸ਼ਰਮ ਮੰਨ ਨਹੀਂ, ਸਾਡੀਆਂ ਕੁੜੀਆਂ ਮਗਰ ਲਾ ਲਈਆਂ ਤੁਸੀਂ।
ਨਾ ਆਪਦੀਆਂ ਤਾਂ ਤੇਰੀਆਂ ਕੁੜੀਆਂ ਵਿਆਹੀਆਂ ਨਹੀਂ ਗਈਆਂ, ਤੂੰ ਸਿੱਧੀ ਕਹਿ ਦੇ ਵੀ ਤੇਰੀ ਕੁੜੀਆਂ ਨੂੰ ਵਿਆਹ ਹੁੰਦਾ ਹੀ ਨਹੀਂ, ਕੋਈ ਪਸੰਦ ਹੀ ਨਹੀਂ ਕਰਦਾ।
ਮੇਰੀਆਂ ਕੁੜੀਆਂ ਨੂੰ ਨਹੀਂ, ਮੇਰੀਆਂ ਕੁੜੀਆਂ ਤਾਂ ਹੱਥੀਂ ਛਾਵਾਂ ਕਰਦੇ ਆ, ਤਾਂ ਮੈਂ ਕਿਸੇ ਦਾ ਪਰਛਾਵਾਂ ਨਹੀਂ ਪੈਣ ਦਿੰਦੀ ਆਏ ਜੇ ਬੰਦਿਆਂ ਦਾ।
ਹਾਂ ਐ ਬੱਸ ਕਰ, ਇਹੀ ਜਿਹੇ ਰਵੀਨਾ ਟੰਡਨ ਦੀਆਂ ਕੁੜੀਆਂ ਨੇ।
ਹਾਂ ਹਾਂ, ਮੇਰੀਆਂ ਕੁੜੀਆਂ ਬਥੇਰੀਆਂ ਸੋਹਣੀਆਂ ਨੇ, ਸਿਆਣੀਆਂ ਬਥੇਰੀਆਂ। ਤੁਸੀਂ ਗਏ ਨੀ ਘਰੇ, ਸਾਡੀਆਂ ਕੁੜੀਆਂ ਮਗਰ ਲਾ ਲੀਆਂ, ਉਂਗਲਾਂ ਲਾਉਣ ਜੋਗੀਆਂ।
ਨਾ ਕੀ ਉਂਗਲਾਂ ਲਾਤੀਆਂ? ਜੋ ਤੇਰੇ ਮਨ ਚ ਆਈ ਜਾਂਦਾ ਤੂੰ ਬੋਲੀ ਜਾਨੀ ਆ।
ਚੁੱਪ ਕਰ ਜਾ, ਤੂੰ ਤਾਂ ਮੈਨੂੰ ਉਹੀ ਨੀ ਚੰਗੀ ਲੱਗਦੀ। ਰਹੀ ਗੱਲ ਤੁਹਾਡੇ ਪ੍ਰਾਹੁਣੇ ਦੀ, ਐਦੋਂ ਬਾਅਦ ਸਾਡੇ ਘਰੇ ਨਾ ਵੜ ਜਾਓ ਬਸ।
ਤੁਹਾਡੇ ਘਰੇ ਬਣਦਾ ਵੀ ਕੌਣ ਹੈ? ਸਾਰੇ ਪਿੰਡ 'ਚ ਆਉਂਦਾ ਤੁਹਾਡੇ ਘਰੇ ਕੋਈ?
ਮੈਂ ਵੜਨੀ ਨਹੀਂ ਦਿੰਦੀ, ਮੈਂ ਵੜਨੀ ਨਹੀਂ ਦਿੰਦੀ ਸਾਰੇ ਪਿੰਡ ਦੇ।
ਆਉਂਦਾ ਤੁਹਾਡੇ ਘਰੇ ਕੋਈ? ਨਾ ਇਹ ਜੀ ਕਿਹੜੀ ਖਾਸੀਅਤ ਹੈ ਜਿਹੜੇ ਲੋਕ ਤੁਹਾਡੇ ਘਰੇ ਆਉਣਗੇ?
ਸਾਡੀਆਂ ਤਾਂ ਮਿੰਨਤਾਂ ਕਰਦੇ ਆ ਘਰੇ ਆਈਏ, ਮੈਂ ਕੁੰਡਾ ਲਾ ਕੇ ਰੱਖਦੀ ਹੈਗੀ। ਅੱਜ ਮੈਂ ਜਿੰਦਾ ਨਹੀਂ ਲਾਇਆ, ਜਿਹੜੀਆਂ ਇਹ ਕੱਢ ਲਿਆਂਦੀਆਂ।
ਤੂੰ ਬੱਸ ਕਰ, ਬੱਸ ਕਰ ਚਾਚੀ। ਕੁੜੀਆਂ ਦੇ ਮੂੰਹ ਨੂੰ ਆਉਂਦੇ ਅਸੀਂ ਵੀ, ਕੁੜੀਆਂ ਦਾ ਪਿਆਰ ਆਉਂਦਾ ਹੈ ਵੀ ਇਹਨਾਂ ਦੀ ਜ਼ਿੰਦਗੀ ਖਰਾਬ ਕਰਦੀ ਐ ਤੂੰ।
ਤੇਰੀ ਧੀ ਨੇ ਤਾਂ ਕਰਾ ਲਈ ਲਵ ਮੈਰਿਜ, ਤੂੰ ਐ ਚਾਹੁੰਦੀ ਆ ਵੀ ਇਹ ਵੀ ਐ ਕਰਾਉਣ, ਮੈਂ ਨਹੀਂ ਹੁਣ ਦਿੰਦੀ ਇਹ ਕੰਮ। ਹਾਂ
ਮੇਰੀ ਗੱਲ ਸੁਣ ਲੈ ਚਾਚੀ, ਜ਼ੁਬਾਨ ਤੇ ਨਾ ਲਗਾਮ ਲਾ ਲੈ, ਉਮਰ ਨਹੀਂ ਵੇਖਣੀ ਮੈਂ।
ਪੁੱਤ
ਨਹੀਂ ਉਮਰ ਨਾ ਦੇਖ ਫਿਰ, ਨਾ ਪੰਗੇ ਲਓ ਮੇਰੇ ਨਾਲ।
ਹਾਂ ਨਾ ਦੇਖ ਤੂੰ
ਚੁੱਪ ਕਰ ਜਾ ਨਾ।
ਆਹ ਦੇਖ ਲੈ ਕਿਵੇਂ
ਪੁੱਤ ਤੂੰ ਚੁੱਪ ਕਰ ਜਾ,
ਤੂੰ ਬੋਲਣ ਲੱਗੀ ਸ਼ਰਮ
ਬੋਲੀ ਜਾਂਦੀ ਆ।
ਇਹਨੂੰ ਤਾਂ ਬੋਲਣ ਦਾ ਨਹੀਂ ਪਤਾ
ਨਹੀਂ ਕਰਦੀ। ਮੈਂ
ਹਾਂ
ਹੈਗਾ।
ਪਤਾ ਨਿਕਲ ਗਈ ਕਿਸੇ ਨਾਲ।
ਮੈਂ ਤੂੰ ਨਹੀਂ ਬੋਲਦੀ।
ਤੇ ਹੋਰ ਹੁਣ ਇਹਦੇ ਨਾਲ ਨਿਕਲੀ ਨਹੀਂ।
ਆ ਫੜੋ ਨਾ, ਤੂੰ ਬੋਲਦੀ ਕਿਵੇਂ ਨਹੀਂ ਹੈ?
ਮਾਰ ਦੀ।
ਮਾਰ ਤੂੰ, ਤੈਨੂੰ ਸੌ ਲੱਗੇ।
ਚੁੱਪ ਕਰ ਜਾ, ਮੈਂ ਵੀ ਤੈਨੂੰ ਮਾਰ ਦੂੰ। ਮੈਂ ਸਿਰਫ ਕਿਉਂ ਲਿਹਾਜ਼ ਕਰਦੀ ਆ, ਜੇਠ ਦੀ ਧੀ ਆ, ਨੇ ਗੋਡਾ ਥੱਲੇ ਲੈਤੀ ਹੁੰਦੀ।
ਬਸ ਕਰ ਨਹੀਂ, ਬਸ ਕਰ ਤੂੰ, ਲਿਹਾਜ਼ ਰੱਖਣ ਵਾਲੀ ਹੁੰਦੀ ਮੇਰੇ ਘਰ ਵਾਲੀ ਬੇਇੱਜ਼ਤੀ ਨਾ ਕਰਦੀ ਗੱਲ।
ਹਾਂ ਤੂੰ ਵੀ ਬਸ ਕਰ। ਹਾਂ ਚਲੋ ਬਾਤ ਚਲੋ ਪੁੱਤਿਆਂ ਦੀ ਗੋ
ਚੱਲ ਪੁੱਤ ਅੰਦਰ ਆ ਜਾ ਤੂੰ, ਗੰਦ ਕਿਸੇ ਥਾਂ ਦੀ ਜਨਾਨੀ।
ਚੱਲ ਪੁੱਤ
ਮੇਰੀ ਗੱਲ ਸੁਣ ਲੈ, ਜੇ ਮੈਂ ਡਿੱਗ ਜਾਂਦੀ ਨਾ ਤੂੰ ਵੀ ਜਾ।
ਨਾ
ਹਟ ਜਾ ਤੂੰ ਫੜੇ ਕੇ ਛੱਡਿਆ ਨਹੀਂ
ਚੱਲ ਘਰੇ।
Lovepreet ਆ ਜਾ ਪੁੱਤ, ਲੈ ਜਾਓ ਭਾਈ ਆਪਣੀ ਮਾਂ
ਆਪਦੀਆਂ ਦਾ ਵਿਆਹ ਕਰ ਲੈ, ਆਪਦੀਆਂ ਦਾ ਵਿਆਹ ਕਰ ਲੈ ਜਾਊਗਾ।
ਨਹੀਂ ਕਰ ਲੂਗੀ, ਨਹੀਂ ਕਰ ਲੂਗੀ।
ਆ ਜਾ ਪੁੱਤ, ਤੂੰ ਆ ਆ ਅੰਦਰ।
ਹਾਂ
ਉਹ ਜੀ ਨਾ ਕੀ ਬੋਲਣਾ।
ਚੱਲ ਬੀਬੀ, ਨੀ ਡੇਗੋਗੇ ਨੂੰ ਪੁੱਤਿਆਂ ਦੀ ਕੋ।
ਚੱਲ ਬੀਬੀ,
ਪਹਿਲਾਂ ਤਾਂ ਤੁਹਾਨੂੰ ਪੁੱਛਾਂ ਹੈਂ, ਤੁਸੀਂ ਸ਼ਰਮ।
ਮੈਂ ਤੈਨੂੰ ਕਿਹਾ ਸੀਗਾ ਵੀ ਨਾ ਜਾ।
ਚਲੋ ਚਲੋ। ਹੈਂ
ਬਸ ਭੱਜ।
ਇਹਨਾਂ ਨੇ ਕੀ ਸ਼ਰਮ ਲਾਈ ਆ, ਮੇਰੀ ਬੇਇੱਜ਼ਤੀ ਕਰਾ ਕੇ ਦੇਖ ਰੱਖਤੀ ਬਰੋਬਰ ਦੀ ਸਰੀਕਣੀ ਤੋਂ। ਹੈ ਤੂੰ ਸਮਝਿਆ ਕਿ ਆਪਦੇ ਆਪ ਨੂੰ? ਚੱਲੋ ਘਰੇ, ਤੁਹਾਡੀ ਬਣਾਉਣੀ ਆ ਰੇਲ, ਮੈਂ ਜਿੰਦਾ ਲਾ ਕੇ ਰੱਖੂ ਹੁਣ।
ਪੁੱਤ ਤੂੰ ਤਾਂ ਉਨੋਂ ਭੱਗ ਗਈ, ਮੇਰੀ ਵੀ ਧੜਕਣ ਵਧਾ ਕੇ ਰੱਖਤੀ।
ਨਾ ਪਖਾਨਾ ਕੀ ਕੁਛ ਬੋਲ ਕੇ ਗਈ ਆ ਉਹ?
ਦੱਸ ਹੁਣ ਉਹਦਾ ਮੂੰਹ ਫੜ ਹੁੰਦਾ ਕਿਤੇ? ਤੈਨੂੰ ਪਤਾ ਤਾਂ ਹੈ ਵੀ ਉਹਦਾ ਸੁਭਾਅ ਹੈ ਜਿਵੇਂ ਹੀ ਬੋਲਦੀ ਆ ਉਹ।
ਜੇ ਉਹਦਾ ਸ਼ੁਰੂ ਤੋਂ ਮੂੰਹ ਫੜਿਆ ਹੁੰਦਾ ਨਾ, ਇੰਨਾ ਕੁਛ ਬੋਲ ਜਾਂਦੀ ਮਜਾਲ ਸੀ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿੰਦੀ ਸੀ ਵੀ ਨਾ ਤੂੰ ਉਹਨਾਂ ਦੀ ਕੁੜੀਆਂ ਬਾਰੇ ਸੋਚ, ਵੀ ਉਹ ਪੁੱਠਾ ਹੀ ਚੱਲੂਗੀ। ਦੇਖਿਆ ਕੀ ਕੁਛ ਬੋਲਦੀ ਆ।
ਹਲੇ ਆ ਦੇਖ, ਆ ਕਿ ਸਾਲੀਆਂ ਨੇ ਮਿਲ ਕੇ ਆਉਣਾ ਆ, ਮਿਲ ਲੋ ਸਾਲੀਆਂ, ਜਿੰਨੇ ਮਰਜ਼ੀ ਰੱਖ ਲੋ, ਘਰੇ ਬਿਠਾ ਲੋ।
ਹੁਣ ਮੈਨੂੰ ਉਹਨੇ ਦੇਖੀ ਘਰੋਂ ਬਾਹਰ ਨਿਕਲਣਾ ਔਖਾ ਕਰ ਦੇਣਾ, ਹਰ ਜਗ੍ਹਾ ਉਹਨੇ ਮੇਰੇ ਨਾਲ ਪੰਗਾ ਲੈਣਾ।
ਉਹੀ ਪੰਗਾ ਲੈ ਲੂਗੀ, ਮੈਂ ਉਰੀਆਂ ਚਾਰ ਦਿਨ ਹਲੇ ਬੋਲ ਕੇ ਦਿਖਾਵੇ। ਮੈਨੂੰ ਐ ਸੀ ਚੱਲ ਵੱਡੀ ਐ ਵੱਡੀ ਐ ਵੱਡੀ ਐ, ਕਿਉਂ ਚੱਲ ਰਿਸ਼ਤੇ ਖਰਾਬ ਕਰਨੇ ਨੇ।
ਕੋਈ ਨਾ ਮੰਮੀ ਜੀ, ਸੋਨੂੰ ਕੁਝ ਨਹੀਂ ਕਹਿੰਦੇ ਜੀ, ਕੋਈ ਗੱਲ ਨਹੀਂ।
ਬਸ ਕਰ ਭਾਈ, ਹੁਣ ਤੁਹਾਨੂੰ ਦੱਸੋ ਚਾਹ ਪਾਣੀ ਦਵਾਂ ਕੁਛ?
ਬਾਈ ਅਸੀਂ ਤਾਂ ਬਹੁਤ ਰੱਜ ਲਏ, ਸਾਨੂੰ ਤਾਂ ਖਾਸੇ ਦੀ ਲੋੜ ਨਹੀਂ।
ਨਾਲੇ ਮੰਮੀ ਜੀ, ਮੈਂ ਤੇ ਲਾਡੀ ਨਾ ਉਹਦੇ ਘਰੇ ਜਾ ਗਏ ਸੀਗੇ, ਤੁਹਾਨੂੰ ਤਾਂ ਅਸੀਂ ਦੱਸਿਆ ਨਹੀਂ ਹੈਗਾ ਜਦੋਂ ਖੇਤ ਗਏ ਸੀਗੇ। ਨਾਲੇ ਸਪੈਸ਼ਲ ਬਿਠਾ ਕੇ ਚਾਚੀ ਨੂੰ ਸਾਰੀ ਗੱਲਬਾਤ ਦੱਸੀ ਹੈ।
ਨਾ ਤੁਸੀਂ ਉਹਨਾਂ ਦੇ ਘਰੇ ਕਿਹੜੇ ਵੇਲੇ ਵਾਗੇ?
ਕੱਲ ਸ਼ਾਮ ਨੂੰ ਜਾ ਕੇ ਆਏ ਸੀ ਜਦੋਂ ਅਸੀਂ ਖੇਤ ਗਏ ਸੀਗੇ। ਚਾਚੀ ਨੂੰ ਸਾਰੀ ਪੁੱਛ ਪੜਤਾਲ ਕਰਕੇ ਵੀ ਕਿਉਂ ਇਹਨਾਂ ਉਹ ਮੌਕੇ ਨਹੀਂ ਮਿਲਿਆ, ਮੈਂ ਦੱਸਣਾ ਸੀ ਤੈਨੂੰ, ਹੁਣ ਦੱਸਦਾ ਰਿਹਾ ਨਾ ਫਿਰ।
ਤੇ ਹੁਣ ਦੱਸ ਦਿਓ ਸਾਨੂੰ।
ਮੈਂ ਤਾਂ ਹੈਰਾਨ ਆ ਵੀ ਚਾਚੀ ਨੂੰ ਚੰਗਾ ਭਲਾ ਸਮਝਾਇਆ।
ਅੱਛਾ ਤੁਸੀਂ ਸਮਝਾ ਕੇ ਆਏ ਸੀ ਤਾਂ ਹੀ ਇੰਨੀ ਸੋਹਣੀ ਸਿੱਖਿਆ ਮਿਲ ਗਈ ਚਾਚੀ ਨੂੰ। ਲੈ
ਭਾਈ ਤੁਸੀਂ ਤਾਂ ਉਹਨੂੰ ਸਮਝਾਉਣ ਦੇ ਚੱਕਰ 'ਚ ਮੇਰਾ ਜੀਣਾ ਔਖਾ ਕਰ ਦੇਣਾ।
ਓਏ ਉਦੋਂ ਤਾਂ ਓਏ ਮਾਂ ਉਦੋਂ ਤਾਂ ਸਮਝ ਗਈ ਸੀ ਉਹ, ਕਹਿੰਦੀ ਕੋਈ ਨਾ ਭਾਈ ਮੈਂ ਤੇਰੀ ਗੱਲ ਤੇ ਵਿਚਾਰ ਕਰੂੰਗੀ।
ਨਾ ਕੁੱਤੇ ਦੀ ਪੂਛ ਕਦੇ ਸਿੱਧੀ ਹੋਈ ਹੈ ਹੁਣ ਤੱਕ?
ਉਹ ਨਹੀਂ ਕਦੇ ਸਮਝੀ ਹੈਗੀ। ਕੁੜੀਆਂ ਏਡੀ ਏਡੀਆਂ ਹੋ ਗਈਆਂ, ਰਿਸ਼ਤੇਦਾਰ ਉਹਦੀ ਮਿੰਨਤਾਂ ਕਰ ਕਰ ਥੱਕ ਗਏ, ਪਰ ਉਹ ਨਹੀਂ ਕਿਸੇ ਨੂੰ ਟਿੱਚ ਜਾਣਦੀ ਹੈਗੀ।
ਮੈਨੂੰ ਨਹੀਂ ਨਾ ਪਤਾ ਸੀ ਮਾਂ ਵੀ ਇੰਨੀ ਢੀਠ ਆ ਚਾਚੀ।
ਹੁਣ ਦੱਸ ਕੁੜੀਆਂ ਨੂੰ ਵੀ ਜਵਾਨ ਹੋਈਆਂ ਹੋਈਆਂ ਨੇ, ਉਹਨਾਂ ਤੇ ਵੀ ਹੱਥ ਚੱਕੂਗੀ ਘਰ ਜਾ ਕੇ।
ਹੂੰ ਮੈਂ ਤਾਂ ਇਸ ਵੀ ਚੱਲ
ਇਹੋ ਜਿਹੀਆਂ ਹੀ ਉਹ ਨੇ। ਮੈਂ ਨਾਲੇ ਮੈਂ ਉਹਨਾਂ ਨੂੰ ਕਿਹਾ ਵੀ ਆਪਣੀ ਬੀਬੀ ਨੂੰ ਦੱਸ ਕੇ ਆਉਂਦੀਆਂ, ਚੱਲ ਨਿਆਣੀਆਂ ਨੂੰ ਚੌ ਤੀ ਆ ਕੇ ਖੁਸ਼ ਹੋ ਗਈਆਂ ਵੀ ਅਸੀਂ ਆ ਗਈਆਂ।
ਚੱਲ ਮੈਂ ਉਹਨਾਂ ਨੇ ਕਿਹੜਾ ਕਿ ਉਹਨੇ ਕੋਈ ਗਲਤੀ ਕਰੀ ਹੈ ਵਿਚਾਰੀਆਂ ਨੇ।
ਮੈਂ ਮੁੜ ਕੇ
ਤੁਸੀਂ ਐਂ ਕਰੋ, ਤੁਸੀਂ ਲਾਡੀ ਨੂੰ ਫੋਨ ਲਾ ਕੇ ਪੁੱਛੋ ਕਿੱਧਰ ਹੈ ਉਹ। ਉਹ ਗਾਹਾਂ ਲੰਘ ਗਿਆ ਸੀਗਾ ਇੱਧਰ ਜਾਖਲ।
ਉਹ ਲਾਡੀ ਕੋਲ ਹੀ ਹੈ ਗੱਡੀ 'ਚ ਫੋਨ ਮੇਰਾ।
ਲੈ ਆਈ ਤੂੰ ਕੱਪੜੇ?
ਮੈਂ ਲੈ ਆਈ, ਗੱਡੀ 'ਚ ਪਿਆ ਸਾਰਾ ਕੁਛ। ਉਹ ਗਾਹਾਂ ਲੰਘ ਗਿਆ, ਸਾਨੂੰ ਤਾਰ ਕੇ ਕਹਿੰਦਾ ਮੈਂ ਆਉਣਾ। ਐਨਾ ਸ਼ੁਕਰ ਉਹ ਹੈ ਨਹੀਂ ਤੇ ਉਰੇ ਲੜਾਈ ਵੱਧਦੀ ਨਹੀਂ।
ਨਾ ਤੇਰੇ ਵਾਲਾ ਫੋਨ ਕਿੱਥੇ ਆ?
ਮੈਂ ਲਾਉਣੀ ਆ।
ਹੋਰ ਉਹਨੇ ਤਾਂ ਇੰਨਾ ਭਾਗ ਜਾਣਾ ਤੇ ਉਹ ਤਾਂ ਪਹਿਲਾਂ ਹੀ ਮੈਨੂੰ ਕਹਿੰਦਾ ਵੀ ਮਾਂ ਜਾਂ ਪੰਗਾ ਨਾ ਲੈ ਜਾਂ ਮੈਂ ਉਹਨੂੰ ਸਿੱਧੀ ਕਰ ਦੂੰਗਾ ਚਾਚੀ ਨੂੰ। ਹੁਣ ਦੱਸ ਮੈਂ ਕੀ ਕਰਾਂ?
ਹੁਣ ਤੱਕ ਤਾਂ ਤੁਹਾਡੇ ਤੋਂ ਸਿੱਧੀ ਨਹੀਂ ਹੋਈ, ਹੁਣ ਹੋਊਗੀ ਸਿੱਧੀ ਉਹ।
ਦੱਸੋ ਵਿਚਾਰੀਆਂ ਤੈਨੂੰ ਮਿਲਣ ਆਈਆਂ ਤੇ।
ਕੋਈ ਨਾ ਕਰਾਂਗੇ,
ਚਾਹ ਪੀਓਗੇ?
ਪੀ ਲਾਂ ਕੋਈ ਨਾ।
ਮੈਂ ਬਣਾਉਣੀ ਆ ਘੁੱਟ ਘੁੱਟ ਚਾਹ ਤੁਹਾਨੂੰ।
ਬਣਾ ਲਓ
ਪਾਣੀ ਪੀਣਾ?
ਬਸ।
ਬਸ ਮੈਂ ਚਾਹੀ ਕਰ ਲੈ ਕੁੱਟ ਕੇ।